ਧਰਮ ਹਿਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ।
ਸਾਢੇ ਤਿੰਨ ਸੌ ਸਾਲ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਆ ਰਿਹਾ।
ਬਿਲਕੁਲ।
ਤਾਂ ਇਹਦੇ ਵਿੱਚ ਜਿਹੜੀ ਹੈ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ, ਸੱਚੇ ਪਾਤਸ਼ਾਹ ਨੇ ਜੋ ਸਾਨੂੰ ਰਸਤਾ ਦੱਸਿਆ, ਉਹਦੇ ਉੱਤੇ ਚੱਲਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰੇ ਹੀ ਆਪਾਂ।
ਜੀ।
ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰਾ ਪਰਿਵਾਰ ਆਪਣਾ ਆਪਣਾ ਬੰਸ ਅੰਸ ਬੰਸ ਜਿਹੜਾ ਸੀਗਾ, ਉਹ ਹਿੰਦ ਦੀ ਚਾਦਰ ਤਾਂ ਹੀ ਕਹਾਇਆ ਉਹਨਾਂ ਨੇ। ਸਾਰਿਆਂ ਦੀ ਹਿਊਮਨ ਰਾਈਟ ਦੀ ਉਹਨਾਂ ਨੇ ਜਿਹੜੀ ਹੈਗੀ ਆ ਉਹਦੀ ਰੱਖਿਆ ਕੀਤੀ ਹੈ।
ਜੀ ਬਿਲਕੁਲ।
ਤਾਂ ਸਾਡਾ ਫਰਜ਼ ਬਣਦਾ ਹੈ, ਅਸੀਂ ਅਸੀਂ ਕੀ ਅਸੀਂ ਇੰਨਾ ਵੀ ਨਹੀਂ ਕਰ ਸਕਦੇ ਕਿ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਸਾਬਤ ਸੂਰਤ ਬਣਾ ਲਈਏ, ਗੁਰੂ ਦੇ ਲੜ ਜਿੰਨਾ ਵੀ ਲਾ ਸਕਦੇ ਹਾਂ, ਗੁਰਸਿੱਖੀ ਦੇ ਜਿਹੜਾ ਹੈਗੀਆਂ ਉਹਨਾਂ ਦੀਆਂ ਗੁਰਸਿੱਖੀ ਦੇ ਬਾਰੇ ਜਾਣਕਾਰੀਆਂ ਦੇ ਸਕੀਏ ਉਹਦੇ ਵਿੱਚ।
ਸ਼ਹੀਦੀ ਦਿਹਾੜਾ ਮਨਾ ਕੇ ਕੀ ਸੁਨੇਹਾ ਦੇਣਾ ਚਾਹਾਂਗੇ, ਅਸੀਂ ਆਪਣੇ ਕੌਮ ਨੂੰ ਕਿਵੇਂ ਸੰਭਾਲਾਂਗੇ, ਇਹ ਚੀਜ਼ ਨੂੰ ਖਾਸ ਧਿਆਨ ਰੱਖਦਿਆਂ ਹੋਇਆਂ ਵੀਰ ਬਹਾਦਰ ਸਿੰਘ ਜੀ ਨੇ ਸਮਾਗਮ ਉਲੀਕਿਆ। ਕਵੀ ਦਰਬਾਰ, ਮਹਾਨ ਗੁਰਮਤਿ ਸਮਾਗਮ, ਲੰਮੇ ਕੇਸ ਮੁਕਾਬਲਿਆਂ ਦੇ ਇੱਥੇ ਜਿਹੜੇ ਮੁਕਾਬਲੇ ਹੋਣਗੇ, ਦਸਤਾਰ ਮੁਕਾਬਲਾ, ਹੋਰ ਵੀ ਅਨੇਕਾਂ ਪ੍ਰੋਗਰਾਮ ਇੱਥੇ ਰੱਖੇ ਹੋਏ ਨੇ। ਗੱਲਬਾਤ ਕਰਕੇ ਹੀ ਜਾਣਕਾਰੀ ਲਵਾਂਗੇ। ਧਰਮ ਹਿਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ। ਦੇਸ਼ ਭਰ ਦੇ ਵਿੱਚ ਸੰਗਤਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਵਿਲੱਖਣ ਤਰੀਕੇ ਦੇ ਨਾਲ ਸ਼ਹੀਦੀ ਨੂੰ ਮਨਾਉਣ ਦੇ ਯਤਨ ਕਰ ਰਹੀਆਂ ਨੇ। ਅੱਜ ਅਸੀਂ ਉਸ ਸਥਾਨ ਤੇ ਪਹੁੰਚੇ ਹਾਂ ਜਿੱਥੇ ਕਹਿੰਦੇ ਬਸ ਇੱਕ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਯਹਾਂ ਖੁਦਾ ਕੇ ਲਿਏ। ਕਤਲਗੜ੍ਹ ਸਾਹਿਬ ਦੀ ਪਾਵਨ ਧਰਤੀ, ਜਿੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਉਸ ਸਥਾਨ ਤੇ ਖੜੇ ਹੋਏ ਹਾਂ। ਸਾਡੇ ਨਾਲ ਵੀਰ ਬਹਾਦਰ ਸਿੰਘ ਜੀ ਐਨ ਆਰ I ਮੌਜੂਦ ਨੇ, ਜੋ ਕਿ ਵਿਦੇਸ਼ ਦੀ ਧਰਤੀ ਤੇ ਰਹਿ ਕੇ ਪੰਜਾਬ ਦੇ ਹਰ ਕਾਰਜਾਂ ਨੂੰ ਲੈ ਦੇਖਦਿਆਂ ਹੋਇਆਂ ਅੱਗੇ ਹੁੰਦੇ ਨੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਵਿਲੱਖਣ ਤਰੀਕੇ ਦੇ ਨਾਲ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਆ। ਇੱਥੇ ਮਨਾਉਣ ਤੱਕ ਸੀਮਤ ਨਹੀਂ, ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾ ਰਿਹਾ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਆਪਣੇ ਕੌਮ ਨੂੰ ਸ਼ਹੀਦੀ ਦਿਹਾੜਾ ਮਨਾ ਕੇ ਕੀ ਸੁਨੇਹਾ ਦੇਣਾ ਚਾਹਾਂਗੇ, ਅਸੀਂ ਆਪਣੇ ਕੌਮ ਨੂੰ ਕਿਵੇਂ ਸੰਭਾਲਾਂਗੇ, ਇਹ ਚੀਜ਼ ਨੂੰ ਖਾਸ ਧਿਆਨ ਰੱਖਦਿਆਂ ਹੋਇਆਂ ਵੀਰ ਬਹਾਦਰ ਸਿੰਘ ਜੀ ਨੇ ਸਮਾਗਮ ਉਲੀਕਿਆ। ਕਵੀ ਦਰਬਾਰ, ਮਹਾਨ ਗੁਰਮਤਿ ਸਮਾਗਮ, ਲੰਮੇ ਕੇਸ ਮੁਕਾਬਲਿਆਂ ਦੇ ਇੱਥੇ ਜਿਹੜੇ ਮੁਕਾਬਲੇ ਹੋਣਗੇ, ਦਸਤਾਰ ਮੁਕਾਬਲਾ, ਹੋਰ ਵੀ ਅਨੇਕਾਂ ਪ੍ਰੋਗਰਾਮ ਇੱਥੇ ਰੱਖੇ ਹੋਏ ਨੇ। ਗੱਲਬਾਤ ਕਰਕੇ ਹੀ ਜਾਣਕਾਰੀ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹਾਦਰ ਸਿੰਘ ਜੀ, ਪਹਿਲਾਂ ਤਾਂ ਅਸੀਂ ਤੁਹਾਨੂੰ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ ਹਾਂ ਵੀ ਕਿਸੇ ਕਾਰਜਾਂ 'ਚ ਤੁਸੀਂ ਪਿੱਛੇ ਨਹੀਂ। ਅੱਜ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਨਵੰਬਰ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਆ ਰਹੀ ਹੈ, ਤਾਂ ਤੁਸੀਂ ਉਸ ਨੂੰ ਵੀ ਇੱਕ ਵਿਲੱਖਣ ਤਰੀਕੇ ਦੇ ਨਾਲ ਮਨਾਉਣ ਦਾ ਯਤਨ ਕੀਤਾ।
ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਜਿਹੜੀ ਹੈਗੀ, ਸਾਰਾ ਸੰਸਾਰ ਜਿਹੜਾ ਹੈਗਾ ਆ ਉਹਨੂੰ ਜਾਣਦਾ ਵੀ ਆ।
ਜੀ।
ਸਾਢੇ ਤਿੰਨ ਸੌ ਸਾਲ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਆ ਰਿਹਾ।
ਬਿਲਕੁਲ।
ਤਾਂ ਇਹਦੇ ਵਿੱਚ ਜਿਹੜੀ ਹੈ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ, ਸੱਚੇ ਪਾਤਸ਼ਾਹ ਨੇ ਜੋ ਸਾਨੂੰ ਰਸਤਾ ਦੱਸਿਆ, ਉਹਦੇ ਤੇ ਚੱਲਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰੇ ਹੀ ਆਪਾਂ।
ਜੀ।
ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰਾ ਪਰਿਵਾਰ ਆਪਣਾ ਆਪਣਾ ਬੰਸ ਅੰਸ ਬੰਸ ਜਿਹੜਾ ਸੀਗਾ ਉਹ ਹਿੰਦ ਦੀ ਚਾਦਰ ਤਾਂ ਹੀ ਕਹਾਇਆ ਉਹਨਾਂ ਨੇ, ਸਾਰਿਆਂ ਦੀ ਹਿਊਮਨ ਰਾਈਟ ਦੀ ਉਹਨਾਂ ਨੇ ਜਿਹੜੀ ਹੈਗੀ ਆ ਉਹਦੀ ਰੱਖਿਆ ਕੀਤੀ ਹੈ।
ਬਿਲਕੁਲ। ਜੀ ਬਿਲਕੁਲ।
ਤਾਂ ਸਾਡਾ ਫਰਜ਼ ਬਣਦਾ ਹੈ, ਅਸੀਂ ਅਸੀਂ ਕੀ ਅਸੀਂ ਇੰਨਾ ਵੀ ਨਹੀਂ ਕਰ ਸਕਦੇ ਕਿ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਸਾਬਤ ਸੂਰਤ ਬਣਾ ਲਈਏ, ਗੁਰੂ ਦੇ ਲੜ ਜਿੰਨਾ ਵੀ ਲਾ ਸਕਦੇ ਹਾਂ, ਗੁਰਸਿੱਖੀ ਦੇ ਜਿਹੜਾ ਹੈਗੀਆਂ ਉਹਨਾਂ ਦੀਆਂ ਗੁਰਸਿੱਖੀ ਦੇ ਬਾਰੇ ਜਾਣਕਾਰੀਆਂ ਦੇ ਸਕੀਏ। ਉਹਦੇ ਵਿੱਚ ਅਸੀਂ ਜਿਹੜਾ ਹੈਗਾ ਆ ਅੱਜ ਦਮਾਲਿਆਂ ਦੀ ਦਮਾਲਾ ਕਿਵੇਂ ਸਜਾਉਣਾ ਆ, ਲੰਮੇ ਕੇਸਾਂ ਦੇ ਮੁਕਾਬਲੇ ਨੇ, ਤਾਂ ਗੱਤਕੇ ਦੇ ਮੁਕਾਬਲੇ ਨੇ, ਤਾਂ ਬੱਚਿਆਂ ਦੇ ਕਥਾ ਕੀਰਤਨ ਜਿਹੜਾ ਹੈਗਾ ਬੱਚੇ ਜਿਹੜੇ ਸਿੱਖ ਰਹੇ ਨੇ ਉਹਨਾਂ ਦੇ, ਸੋ ਉਹਨਾਂ ਵਿੱਚ ਬੱਚਿਆਂ ਨੂੰ ਜਿਹੜੇ ਹੈਗੇ ਅੱਜ ਇਨਾਮ ਦਿੱਤੇ ਜਾਣੇ ਨੇ। ਸੋ ਸਾਡਾ ਮੇਨ ਮਕਸਦ ਇਹੀ ਹੈ ਕਿ ਦੁਨੀਆ ਤੱਕ ਜਿਹੜਾ ਮੈਸੇਜ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਉਹ ਜਾਵੇ, ਤਾਂ ਹੋਰ ਦੁਨੀਆ ਜਿਹੜੀ ਹੈਗੀ ਹੈ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਨੂੰ ਉਹਨਾਂ ਦੇ ਨਾਲ ਹੋਰ ਗੁਰਸਿੱਖੀ ਨੂੰ ਪਰਪੱਕ ਹੋਣ। ਮੈਂ ਇਹ ਕਹਿਣਾ ਚਾਹੁੰਦਾ।
ਭਾਈ ਸਾਹਿਬ ਜੀ, ਕਿਰਪਾ ਕਿਵੇਂ ਆਈ ਹੈ ਤੁਹਾਡੇ ਤੇ? ਅਸੀਂ ਸੁਣਿਆ ਯੂਪੀ ਦੇ ਤੁਸੀਂ ਰਹਿਣ ਵਾਲੇ, ਵਿਦੇਸ਼ ਦੀ ਧਰਤੀ ਤੇ ਜਾ ਕੇ ਵਸੇ ਹੋ ਤੇ ਪੰਜਾਬ ਦੇ ਹਰ ਕਾਰਜਾਂ ਲਈ ਅੱਗੇ ਹੋ।
ਦੇਖੋ, ਇਹ ਮਹਾਰਾਜ ਨੇ, ਮੈਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਕਿ ਮਹਾਰਾਜ ਨੇ ਪਹਿਲਾਂ ਤਾਂ ਉਸ ਯੋਗ ਬਣਾਇਆ ਸਾਨੂੰ, ਯੋਗ ਬਣਾ ਕੇ ਮਹਾਰਾਜ ਨੇ ਸਾਨੂੰ ਡਿਊਟੀਆਂ ਲਾਈਆਂ। ਅਸੀਂ ਭਾਗਾਂ ਵਾਲੇ ਆਪਣੇ ਨੂੰ ਮੰਨਦੇ, ਮਹਾਰਾਜ ਡਿਊਟੀ ਲਾਈ ਆ, ਹੱਥ ਫੜ ਕੇ ਮਹਾਰਾਜ ਆਪ ਹੀ ਫੁਰਨੇ ਵੀ ਫੋਰਦੇ ਨੇ ਔਰ ਫਿਰ ਕਾਰਜ ਵੀ ਕਰਾਉਂਦੇ ਨੇ।
ਜੀ ਬਿਲਕੁਲ।
ਸੋ ਯੂਪੀ ਵਿੱਚ ਆਪ ਜੀ ਦੀਆਂ ਜਿੱਦਾਂ ਮੈਡੀਕਲ ਦੀਆਂ ਸੇਵਾਵਾਂ, ਤਾਂ ਮੈਡੀਕਲ ਐਜੂਕੇਸ਼ਨ ਦੀਆਂ ਸੇਵਾਵਾਂ, ਇੱਕ ਅਕਾਲ ਅਕੈਡਮੀ ਵੀ ਚਲਾ ਰਹੇ ਅਸੀਂ, ਤਾਂ ਉਹਦੇ ਨਾਲ ਨਾਲ ਤੰਤੀ ਸਾਜ਼ਾਂ ਦੇ ਕੀਰਤਨ ਭਾਈ ਸਾਹਿਬ ਜੀ ਹੁਣੀ ਸਿਖਾਉਂਦੇ ਨੇ, ਭਾਈ ਸਾਹਿਬ ਭਾਈ ਪਰਮਿੰਦਰ ਸਿੰਘ ਜੀ ਹੁਣੀ, ਸੋ ਉਹਦੀਆਂ ਕਲਾਸਾਂ ਉੱਥੇ ਲਾਉਂਦੇ ਹਾਂ ਅਸੀਂ।
ਹਾਂ ਜੀ, ਓਕੇ ਜੀ
ਸਾਡਾ ਮੇਰਾ ਮੇਨ ਮਕਸਦ ਇਹੀ ਹੈ ਵੀ ਬੱਚਿਆਂ ਨੂੰ ਕਿਵੇਂ ਗੁਰੂ ਦੇ ਨਾਲ ਕਿਵੇਂ ਜੋੜਿਆ ਜਾਵੇ, ਉਹਦੇ ਨਾਲ ਨਾਲ ਉਹਨਾਂ ਦੀ ਐਜੂਕੇਸ਼ਨ ਜਿਹੜੀ ਹੈਗੀ ਹੈ ਤਾਂ ਉਹ ਦਿੱਤੀ ਜਾਵੇ, ਜਿਹਦੇ ਨਾਲ ਕਿ ਉਹਨਾਂ ਦੀ ਰੋਜੀ ਰੋਟੀ ਰਹਿੰਦੀ ਜ਼ਿੰਦਗੀ ਤੱਕ ਉਹਨਾਂ ਦੀ ਰੋਜੀ ਰੋਟੀ ਕਮਾ ਕੇ ਆਪਣਾ ਉਹ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਣ।
ਜੀ ਜੀ
ਸੋ ਉਹਦੀ ਜੇ ਬਾਕੀ ਜਿਹੜੀ ਲੋੜਵੰਦ ਨੇ, ਜਿਹੜੇ ਮੈਡੀਕਲ ਤੌਰ 'ਤੇ ਕਿਸੇ ਨੂੰ ਪਰੇਸ਼ਾਨੀ ਹੈਗੀ ਆ, ਉਹਦੇ ਵਾਸਤੇ ਆਪ ਜੀ ਦੇ ਇਸ ਟਾਈਮ ਚਾਰ ਹੌਸਪੀਟਲਸ ਆਪ ਜੀ ਚਲਾ ਰਹੇ ਹੋ, ਜਿਹਦੇ ਵਿੱਚ ਸਾਰੀਆਂ ਸੇਵਾਵਾਂ ਮੁਫਤ ਦਿੱਤੀਆਂ ਜਾਂਦੀਆਂ ਨੇ। ਤੇ ਤਿੰਨ ਯੂਪੀ ਦੇ ਵਿੱਚ ਨੇ, ਇੱਕ ਇੱਥੇ ਚਮਕੌਰ ਸਾਹਿਬ ਦੇ ਵਿੱਚ ਅੱਖਾਂ ਦਾ ਹੌਸਪੀਟਲ ਹੈ। ਸੋ ਮੈਂ ਵੀ ਬੇਨਤੀ ਕਰਾਂਗਾ, ਕੋਈ ਲੋੜਵੰਦ ਹੁੰਦਾ ਆ, ਅਸੀਂ ਮਾਨਸਿਕ ਤੌਰ 'ਤੇ ਪਰੇਸ਼ਾਨ ਆ, ਗੁਰੂ ਸਾਹਿਬ ਦੇ ਕੋਲ ਆਉਂਦੇ ਆ, ਆਪਣਾ ਦੁੱਖ ਦਰਦ ਵੰਡਣ ਵਾਸਤੇ, ਸਰੀਰਕ ਪ੍ਰੋਬਲਮ ਵਾਸਤੇ ਮੈਂ ਬੇਨਤੀ ਕਰਦਾ ਹੁੰਦਾ, ਅਗਰ ਕੋਈ ਲੋੜ ਹੋਵੇ ਕਿਸੇ ਨੂੰ ਤਾਂ ਜ਼ਰੂਰ ਵਨ ਬੀਟ ਮੈਡੀਕਲ ਗਰੁੱਪ ਦਾ ਹਸਪੀਟਲ ਯੂਪੀ ਦੇ ਵਿੱਚ ਨੇ, ਚਮਕੌਰ ਸਾਹਿਬ ਨੇ, ਆਪਣੀ ਸੇਵਾ ਇੱਥੋਂ ਆ ਕੇ ਉਹ ਲੈ ਸਕਦੇ। ਸਾਡੇ ਮਹਾਰਾਜ ਕਿਰਪਾ ਨਾਲ ਉੱਥੇ ਕੋਈ ਵੀ ਕੈਸ਼ ਕਾਊਂਟਰ ਨਹੀਂ ਹੈ, ਤਾਂ ਉਹ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਫ੍ਰੀ ਦਿੱਤੀਆਂ ਜਾਂਦੀਆਂ ਨੇ।
ਭਾਈ ਸਾਹਿਬ ਜੀ, ਅੱਜ ਦੇ ਸਮਾਗਮ ਦੇ ਵਿੱਚ ਤੁਸੀਂ ਸ਼ੁਰੂਆਤ ਬੱਚਿਆਂ ਤੋਂ ਕੀਤੀ ਆ ਵੀ ਹਰ ਇੱਕ ਸਕੂਲ ਦੇ ਬੱਚਿਆਂ ਨੇ ਉੱਥੇ ਕੀਰਤਨ ਕਰਨ ਦਾ ਮੌਕਾ ਦਿੱਤਾ। ਬਹੁਤ ਘੱਟ ਸਮਾਗਮ ਹੁੰਦੇ ਨੇ ਜਿਵੇਂ ਆਪਾਂ ਦੇਖਦੇ ਕਿ ਬੱਚਿਆਂ ਤੋਂ ਜਿਹੜੀ ਸ਼ੁਰੂਆਤ ਹੁੰਦੀ, ਇਹ ਕਿਵੇਂ ਮਨ ਦੇ ਵਿੱਚ ਆਇਆ?
ਦੇਖੋ ਜੀ, ਮੇਨ ਤਾਂ ਸਾਡਾ ਨਾ ਜੀ, ਮੇਰਾ ਮਨ ਮਤਲਬ ਇਹੀ ਆ ਬੱਚਿਆਂ ਤੋਂ ਸ਼ੁਰੂ ਕਰਨਾ ਕਿ ਸਾਡੀ ਨਵੀਂ ਪਨੀਰੀ ਜਿਹੜੀ ਹੈਗੀ ਆ ਸਾਡੀ ਨਾ ਇਸ ਗੁਰਸਿੱਖੀ ਤੋਂ ਦੂਰ ਜਾ ਰਹੀ ਸੀ। ਅਸੀਂ ਉਹਨੂੰ ਮੋੜ ਮੋੜ ਮੋੜਨਾ ਚਾਹੁੰਦੇ ਹਾਂ ਕਿ ਦੇਖੋ, ਅੱਜ ਗੁਰਦੁਆਰਿਆਂ ਦੇ ਵਿੱਚ ਅਗਰ ਜਾਂਦੇ ਆਪਾਂ ਤਾਂ ਸਾਨੂੰ ਉਹਦੇ 'ਚ ਬਜ਼ੁਰਗ ਹੀ ਨਜ਼ਰ ਆਉਂਦੇ ਨੇ ਜਾਂ ਬਜ਼ੁਰਗ ਬੀਬੀਆਂ ਨਜ਼ਰ ਆਉਂਦੀਆਂ ਨੇ।
ਜੀ।
ਸਾਡੀ ਜਿਹੜੀ ਯੰਗ ਜਨਰੇਸ਼ਨ ਪਨੀਰੀ ਹੈ ਸਾਡੀ, ਉਹ ਨਜ਼ਰ ਨਹੀਂ ਆਉਂਦੀ ਇੱਥੇ ਵੀ ਤਾਂ ਬਾਹਰ ਮੁਲਕਾਂ ਵਿੱਚ ਵੀ। ਸੋ ਸਾਡੀ ਕੋਸ਼ਿਸ਼ ਇਹੀ ਹੈ, ਅਸੀਂ ਸਾਰਾ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਆ ਗੁਰੂ ਦੇ ਨਾਲ ਕਿਵੇਂ ਜੋੜਿਆ ਜਾਵੇ। ਤੋ ਇਹ ਛੋਟੇ ਛੋਟੇ ਉਪਰਾਲੇ ਹੀ ਨੇ ਕਿ ਚਲੋ ਮੈਂ ਧੰਨਵਾਦ ਕਰਦਾ ਉਹਨਾਂ ਸਕੂਲ ਕਾਲਜਾਂ ਦਾ ਜਿਹੜੇ ਉਹਨਾਂ ਨੂੰ ਬੱਚਿਆਂ ਨੂੰ ਕੀਰਤਨ, ਕਥਾ ਕੀਰਤਨ ਸਿਖਾਉਂਦੇ ਨੇ, ਫਿਰ ਇਹਨਾਂ ਸਟੇਜਾਂ ਤੱਕ ਲੈ ਕੇ ਆਉਂਦੇ ਨੇ। ਇਹ ਪਲੇਟਫਾਰਮ ਹੈ ਉਹਨਾਂ ਵਾਸਤੇ ਤਾਂ ਕਿ ਉਹ ਬੱਚਿਆਂ ਨੂੰ ਵੀ ਉਤਸ਼ਾਹ ਪੈਦਾ ਹੋਵੇ, ਤਾਂ ਕਿ ਉਹ ਅਗਾਂਹ ਆਉਣ ਵਾਲੇ ਸਮੇਂ ਵਿੱਚ ਜਾ ਕੇ ਪੰਥ ਨਾਲ ਜੁੜੇ ਰਹਿਣ ਤਾਂ ਹੋਰ ਸਿੱਖਿਆ ਅਗਾਂਹ ਦੇਣ।
ਇਸ ਦੇ ਨਾਲ ਹੋਰ ਕੌਮ ਦੀਆਂ ਕਿਹੜੀਆਂ ਸ਼ਖਸੀਅਤਾਂ ਇੱਥੇ ਹਾਜ਼ਰੀ ਭਰਨ ਆ ਰਹੀਆਂ?
ਇੱਥੇ ਅੱਜ ਬਹੁਤ ਸਾਰੇ ਮਹਾਂਪੁਰਸ਼ ਜਿਹੜੇ ਹੈਗੇ ਆਲ ਓਵਰ ਪੰਜਾਬ ਦੇ ਵਿੱਚੋਂ ਤੇ ਹਰਿਆਣੇ ਦੇ ਵਿੱਚੋਂ ਆ ਰਹੇ ਨੇ, ਤਾਂ ਰਾਗੀ ਢਾਡੀ ਹੋ ਪ੍ਰਚਾਰਕ ਜਥੇ, ਤਾਂ ਸਾਰੇ ਇੱਥੇ ਸਾਰੀ ਸੰਗਤਾਂ ਵੱਧ ਚੜ੍ਹ ਕੇ ਇੱਥੇ ਪਹੁੰਚ ਰਹੀਆਂ ਇਸ ਸਮਾਗਮ ਦੇ ਵਿੱਚ।
ਜੀ, ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਜੇ ਮਨਾਈ ਜਾਵੇ ਤਾਂ ਆਪਣੀ ਕੌਮ ਦੇ ਬੱਚ- ਅਹ ਛੋਟੇ ਬੱਚਿਆਂ ਨੂੰ ਜੋੜਿਆ ਜਾਵੇ। ਇਹ ਬਹੁਤ ਵੱਡੀ ਗੱਲ ਹੈ ਕਿ ਅੱਜ ਇੱਥੇ ਛੋਟੇ ਅਹ, ਤੰਤੀ ਸਾਜ਼ ਜਿਹੜੇ ਸਿਖਾਉਂਦੇ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਭਾਈ ਸਾਹਿਬ ਜੀ, ਬੱਚਿਆਂ ਨੂੰ ਤੰਤੀ ਸਾਜ਼ਾਂ ਦੇ ਨਾਲ ਜੋੜਦੇ ਹੋ ਤਾਂ ਕਿੰਨੇ ਕੁ ਬੱਚੇ ਆ ਜਿਹੜੇ ਇਸ ਲਾਈਨ ਦੇ ਵਿੱਚ ਰੁਝਾਨ ਦਿਖਾ ਰਹੇ ਨੇ, ਸਿੱਖ ਰਹੇ ਨੇ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ। ਉੱਥੇ ਜਿਹੜੇ ਅਕਾਲ ਅਕੈਡਮੀ ਦੇ ਕੁਝ ਬੱਚੇ ਆ, ਇਹਨਾਂ ਦੀ ਸ਼ਾਮ ਨੂੰ ਕਲਾਸ ਹੁੰਦੀ ਹੈ। ਜਿਹੜੇ ਵਨ ਬੀਟ ਸੰਸਥਾ ਦੇ ਅੰਦਰ ਰਹਿੰਦੇ ਬੱਚੇ, ਕੁਝ ਹੋਰਨਾਂ ਪਰਿਵਾਰਾਂ ਦੇ ਬੱਚੇ ਨੇ, ਕੁਝ ਅਕਾਲ ਅਕੈਡਮੀ ਦੇ ਬੱਚੇ ਨੇ। ਪੰਦਰਾਂ ਵੀਹ ਬੱਚੇ ਹੁੰਦੇ ਸ਼ਾਮ ਨੂੰ, ਹਾਂਜੀ।
ਮਤਲਬ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਨੂੰ ਮਨਾਉਣ ਦਾ ਇਹ ਬਹੁਤ ਵਧੀਆ ਉਪਰਾਲਾ ਕਹਿ ਸਕਦੇ ਆ ਕਿ ਜਿਹੜਾ ਅੱਜ ਖਾਸ ਤੌਰ ਤੇ ਬੱਚਿਆਂ ਨੂੰ ਟਾਈਮ ਦਿੱਤਾ ਗਿਆ।
ਦੇਖੋ, ਹੈ ਤਾਂ ਅਸੀਂ ਬੱਚਿਆਂ ਨੇ ਤੁਰਨਾ ਉਧਰ ਨੂੰ, ਹਨਾ। ਮਹਾਰਾਜ ਨੇ ਜਿਹੜਾ ਘਰ ਘਰ ਅੰਦਰ ਧਰਮਸਾਲ ਦਾ ਪ੍ਰਚਾਰ ਆ, ਉਹ ਜੇ ਤੁਸੀਂ ਬੱਚਿਆਂ ਤੋਂ ਸ਼ੁਰੂਆਤ ਕਰੋਗੇ ਤਾਂ ਫਿਰ ਬਹੁਤ ਵੱਡੀ ਬਖਸ਼ਿਸ਼ ਹੋ ਜਾਂਦੀ ਹੈ। ਘਰਾਂ ਵਿੱਚ ਵੀ ਉਹਨਾਂ ਦੇ ਸਵਰਗ ਬਣਿਆ ਰਹਿੰਦਾ, ਜਿਹੜੇ ਬੱਚੇ ਜੁੜ ਰਹਿੰਦੇ ਆ। ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਫਿਰ ਉਹਨਾਂ ਦਾ ਭਵਿੱਖ ਵੀ ਵਧੀਆ ਹੁੰਦਾ।
ਸੋ ਇਸ ਕਰਕੇ ਭਾਜੀ ਹੁਣਾਂ ਦਾ ਬਹੁਤ
ਲੱਗਦਾ ਕਿ ਜੇ ਬੱਚਿਆਂ ਰਾਹੀਂ ਮੈਸੇਜ ਜਾਏਗਾ ਤਾਂ ਕਿਤੇ ਜ਼ਿਆਦਾ ਜਿਹੜਾ ਕਿ ਉਹ ਸਾਡੇ ਸਿੱਖੀ 'ਚ ਪ੍ਰਚਾਰ ਹੋ ਸਕਦਾ।
ਕਿਉਂਕਿ ਅੱਜ ਕੱਲ੍ਹ ਬੱਚਿਆਂ ਨੂੰ ਸਾਂਭਣ ਦੀ ਲੋੜ ਆ, ਵੱਡੇ ਤਾਂ ਆਉਂਦੇ ਨਹੀਂਗੇ ਬਹੁਤ ਮੈਕਸੀਮਮ, ਜਾਂ ਜਿਹੜੇ ਓਲਡ ਹੈਗੇ ਆ ਪੰਜਾਹ ਤੋਂ ਉੱਪਰ ਆਉਂਦੇ ਇਸ ਦੀਵਾਨ ਵਿੱਚ। ਤੇ ਜਿਹੜੇ ਜੇ ਇਹਨਾਂ ਤੋਂ ਹੀ ਸ਼ੁਰੂਆਤ ਕਰ ਦੇਵਾਂਗੇ ਤੇ ਫਿਰ ਇਹ ਸਾਡੇ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਂਭਣਗੇ। ਸਾਂਭਣਾ ਵੀ ਇਹਨਾਂ ਨੇ ਬੱਚਿਆਂ ਨੇ। ਜੀ।
ਪੈਂਤੀ ਸਾਜ਼ਾਂ ਦੇ ਵਿੱਚ ਕਿਹੜੇ ਕਿਹੜੇ ਸਾਜ਼ਾਂ ਨੂੰ ਜਿਹੜਾ ਤੁਸੀਂ ਸਿਖਾਇਆ?
ਉੱਥੇ ਦਿਲਰੁਬਾ ਹਾਂਜੀ, ਰਬਾਬ ਆ ਹਾਂਜੀ, ਫਿਲਹਾਲ ਦਿਲਰੁਬਾ ਤੇ ਰਬਾਬ ਹੀ ਹਾਂਜੀ, ਜਾਂ ਤਾਉਸ ਵੀ ਹੈ ਹਾਂਜੀ।
ਉੱਥੇ ਮੇਨ ਸਾਜ਼ ਜਿਹੜੇ?
ਜੀ ਜੀ ਜੀ।
ਬਹੁਤ ਧੰਨਵਾਦ ਜੀ। ਸੋ ਭਾਈ ਸਾਹਿਬ ਜੀ, ਕੁਝ ਕਹਿਣਾ ਚਾਹੋਗੇ ਤੁਸੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਹੀਦਾਂ ਦਾ ਦਰਬਾਰ ਹੈ ਜੀ ਛੋਟੇ ਸਾਹਿਬਜ਼ਾਦਿਆਂ ਦਾ, ਗੁਰੂ ਸਾਹਿਬ ਵੱਡੇ ਸਾਹਿਬਜ਼ਾਦਿਆਂ ਦਾ।
ਜੀ, ਹਾਂਜੀ,
ਵ- ਗੁਰੂ ਸਾਹਿਬ ਬਹਾਦਰ ਸਿੰਘ ਜੀ ਤੋਂ ਅ, ਤਰਸ ਕਰਕੇ ਸੇਵਾਵਾਂ ਲੈ ਰਹੇ ਨੇ ਤੇ ਅਸੀਂ ਤਨ ਕਰਕੇ ਮਨ ਕਰਕੇ ਉਹਨਾਂ ਦੇ ਨਾਲ ਸਹਿਯੋਗ ਕਰ ਰਹੇ ਹਾਂ।
ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੇ ਸੰਤ ਮਹਾਂਪੁਰਸ਼ ਹੈ, ਹੋਰ ਸੰਗਤਾਂ ਅ, ਦੂਰੋਂ ਦੂਰੋਂ ਇੱਥੇ ਪਹੁੰਚ ਰਹੀਆਂ ਨੇ। ਅ, ਸਰਦਾਰ ਗੋਪਾਲ ਸਿੰਘ ਜੀ ਜਿਹੜਾ ਸਾਰਾ ਇੱਥੇ ਸਮਾਗਮ ਨੂੰ ਦੇਖ ਰਹੇ ਨੇ। ਅ, ਵੀਰ ਬਹਾਦਰ ਸਿੰਘ ਜੀ ਨੇ ਕਿਹਾ ਕਿ ਜੇ ਅਸੀਂ ਆਪਣੀ ਪਨੀਰੀ ਨੂੰ ਸਾਂਭਣਾ, ਜੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਨੂੰ ਮਨਾਉਣਾ ਤਾਂ ਅਲੱਗ ਤਰੀਕੇ ਦੇ ਨਾਲ, ਕੋਈ ਵੱਖਰੇ ਢੰਗ ਦੇ ਨਾਲ ਮਨਾਇਆ ਜਾਵੇ, ਤਾਂ ਜੋ ਕੌਮ ਨੂੰ ਇੱਕ ਚੰਗਾ ਸੁਨੇਹਾ ਜਾਵੇ ਤੇ ਕੌਮ ਦੇ ਵਿੱਚ ਜਿਹੜੀ ਸਾਡੀ ਅ, ਗਲਤਾਨ ਹੋ ਗਈ, ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੀ ਸਾਡੀ ਬੱਚੀ ਆ, ਸਾਡੇ ਅ, ਜਿਹੜੀ ਪੀੜ੍ਹੀ ਹੈਗੀ ਆ ਅ, ਸਿੱਖੀ ਤੋਂ ਪਤਿਤ ਹੋ ਰਹੀ ਆ, ਉਹਨੂੰ ਮੋੜਾ ਪਾਇਆ ਜਾਵੇ ਤਾਂ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੋ ਸਕੇ। ਸੋ ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਧੰਨਵਾਦ।